ਸਾਡਾ ਕਹਿਣਾ ਜੀ, ਲਾਲਜੀਤ ਭੁੱਲਰ ਬਹੁਤ ਵਧੀਆ ਕੈਂਡੀਡੇਟ ਹੈ ਤੇ ਕੰਮਕਾਰ ਵੀ ਵਧੀਆ ਕਰਨ ਡਿਆ ਸੀ, ਤੇ ਉਸ ਕਰਕੇ ਅਸੀਂ ਆਜ਼ਾਦ ਗਰੁੱਪ ਜਿਹੜਾ ਵਾ ਇਹ ਵਿਚਾਰ ਬਣਾਈ ਆ। ਜਿਹਦੇ ਅਸੀਂ ਆਜ਼ਾਦ ਗਰੁੱਪ ਬਣਾਏ ਹਾਂ, ਅਸੀਂ ਬਣਾਇਆ ਸੀ ਭਾਈਚਾਰਾ ਸਾਂਝ ਨਸ਼ੇ ਦੇ ਬਰਖਲਾਫ, ਪਰ ਉਹ ਨਸ਼ੇ ਦੇ ਬਰਖਲਾਫ ਮਸਲਾ ਨਹੀਂ ਹੱਲ ਹੋ ਸਕਿਆ। ਉਹਦੇ 'ਚ ਸਾਡੇ ਹਲਕੇ ਦੇ ਐਮ ਐਲ ਏ ਨਵੇਂ ਲਾ ਲਓ ਜਾਂ ਕਿੱਦਾਂ ਕਰ ਲਓ, ਸਾਡੀਆਂ ਸਾਰੀਆਂ ਬਹਿ ਕੇ ਵਿਚਾਰ ਬਣਾਈਆਂ, ਸਾਰੇ ਬੰਦੇ ਕੋਈ ਇਤਰਾਜ਼ ਸੀ 'ਚ ਕੋਈ ਸ਼ੱਕ ਨਹੀਂ। ਜੇ ਸੱਚਾਈ ਨਾਲ ਬੋਲਾਂਗੇ ਤਾਂ ਫਿਰ ਲੋਕੀ ਸਾਨੂੰ ਕਹਿਣਗੇ ਉਹ ਕਰਨ ਦੇ ਸਿਆਣੇ ਬਿਆਣੇ। ਅਸੀਂ ਸੱਚਾਈ ਹੈ। ਫਿਰ ਜਾ ਕੇ ਵਿਚਾਰ ਵਟਾਂਦਰਾ ਕੀਤਾ, ਉਹ ਲਾਲਜੀਤ ਭੁੱਲਰ ਆਇਆ, ਇਹ 'ਤੇ ਆਉਣ ਨਾਲ ਬਹੁਤ ਹਵਾ ਚੇਂਜ ਹੋਈ ਆ। ਤੇ ਫਿਰ ਸਾਡੀ ਨਾਲ ਬਾਤਚੀਤ ਹੋਈ, ਇਹ ਉਹਨਾਂ ਦੇ ਵੀ ਨਸ਼ਿਆਂ ਦੇ ਬਿਲਕੁਲ ਹੰਡਰਡ ਪਰਸੈਂਟ ਤੁਹਾਡੇ ਨਾਲ ਚੱਲਾਂਗੇ। ਅਸੀਂ ਆਜ਼ਾਦ ਗਰੁੱਪ ਨੇ ਆਖਿਆ ਵੀ ਜਿੱਥੇ ਜਿੱਥੇ ਖਲੋਏ ਨਸ਼ਿਆਂ ਨੂੰ ਆਪਾਂ ਰੋਕਥਾਮ ਪਾਉਣੀ ਆ, ਜਿੱਥੇ ਸਾਡੀ ਜ਼ਰੂਰਤ ਸਾਨੂੰ ਦੋਸਤੋ ਸਰਕਾਰ ਨੇ ਸਾਡਾ ਸਾਥ ਦੇਵੇ। ਉਸ ਚੀਜ਼ 'ਤੇ ਲਾਲਜੀਤ ਭੁੱਲਰ ਨੇ ਵੀ ਵਾਅਦਾ ਲਿਆ ਵਾ, ਐਮ ਐਲ ਏ ਸਾਹਿਬ ਨੇ ਵਾਅਦਾ ਲਿਆ, ਤਾਂ ਅਸੀਂ ਜਿਹੜਾ ਆਜ਼ਾਦ ਗਰੁੱਪ ਹੈ ਠੋਕ ਕੇ ਮਦਦ ਕਰਾਂਗੇ ਇਹਨਾਂ ਦੀ, ਜਿੰਨੇ ਕਰ ਸਕਦੇ ਉਹਨੇ ਕਰਾਵਾਂਗੇ ਵੱਧ ਤੋਂ ਵੱਧ ਮਦਦ।
ਜੇਕਰ ਗੱਲ ਕੀਤੀ ਜਾਵੇ, ਸਰਕਾਰ ਜਿਹੜੀ ਹਰ ਕੋਈ ਇਦਾਂ ਕਹਿੰਦੀ ਹੈ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੇ ਨਸ਼ਾ ਖਤਮ ਕਰ ਦਊਗੀ?
ਕਹਿੰਦੀਆਂ ਸਰਕਾਰਾਂ ਸਰਦਾਰ ਜੀ ਇੱਦਾਂ ਹੀ ਆ, ਪਰ ਜੇ ਕਹੋ ਚਾਹਣ ਤਾਂ ਕਿਉਂ ਨਹੀਂ ਹੋ ਸਕਦਾ? ਕੀ ਨਹੀਂ ਹੋ ਸਕਦਾ? ਜਿਹੜਾ ਇੱਕ ਧਰਮ ਦੇ ਨਾਂ ਤੇ ਸਾਡਾ ਖਾੜਕੂਵਾਦ ਤੁਰਿਆ ਸੀ, ਇਹਨਾਂ ਉਹਨੂੰ ਇੱਕ ਦਬ- ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਦੱਬਿਆ ਨਹੀਂ ਗਿਆ, ਅੱਜ ਵੀ ਨਹੀਂ ਉਹ ਦੱਬਿਆ ਗਿਆ, ਪਰ ਕੋਸ਼ਿਸ਼ ਹੀ ਕੀਤੀ ਨਾ। ਇਸ ਕਰਕੇ ਅਸੀਂ ਕਹਿੰਦੇ ਪਰ ਜੇ ਤਨੋਂ ਮਨੋਂ ਚਾਹਣ ਤੇ ਕਰ ਸਕਦੀਆਂ, ਇਹਨਾਂ ਕੋਈ ਏਡੀ ਵੱਡੀ ਗੱਲ ਨਹੀਂ। ਨਾਲ ਉਹ ਤੁਹਾਡੇ ਨਾਲ ਸਾਥ ਦੇਈਏ, ਨਾਲ ਅਸੀਂ ਪਬਲਿਕ ਸਾਥ ਦੇਈਏ, ਤੇ ਨਸ਼ੇ ਦਾ ਮੁੱਦਾ ਏਡਾ ਵੱਡਾ ਨਹੀਂ ਹੈਗਾ।
ਆਜ਼ਾਦ ਗਰੁੱਪ ਕਿੰਨੇ ਪਿੰਡਾਂ 'ਚ ਸਮਰਥਨ ਦੇ ਰਹੀ ਹੈ?
ਅਸੀਂ ਨਾ ਘੱਟੋ ਘੱਟ ਪੈਂਤੀਆਂ ਛੱਤੀਆਂ ਪਿੰਡਾਂ ਚਾਲੀ ਦੇ ਵਿੱਚ ਸਮਰਥਨ ਹੈਗਾ ਜੀ ਸਾਡਾ। ਹਰ ਪਿੰਡੋਂ ਸਾਡੇ ਸਰਪੰਚ ਪੰਚ ਨਾਲ ਆ, ਕੋਈ ਜਿੱਤੇ ਆ ਕੋਈ ਹਾਰੇ, ਨਾਲ ਰਲ ਮਿਲ ਕੇ ਅਸੀਂ ਘੱਟੋ ਘੱਟ ਪੰਦਰਾਂ ਅਠਾਰਾਂ ਹਜ਼ਾਰ ਵੋਟ ਤੇ ਹਲਕੇ ਦੇ ਵਿੱਚੋਂ ਮਹਾਰਾਜ ਨੇ ਚਾਹਿਆ ਤੇ ਵੋਟ।
ਤੁਸੀਂ ਨਦੇ- ਨਸ਼ੇ ਦੇ ਮੁੱਦੇ ਨੂੰ ਲੈ ਕੇ ਵੀ ਗੱਲ
ਨਸ਼ੇ ਦੇ ਮੁੱਦੇ ਤੇ ਵੀ ਗੱਲ ਕੀਤੀ। ਪਹਿਲਾਂ ਇਹ ਤੁਰਿਆ ਸਾਡਾ ਆਜ਼ਾਦ ਗਰੁੱਪ ਹੀ ਇਸੇ ਮੁੱਦੇ ਤੇ ਤੁਰਿਆ ਸੀ, ਨਸ਼ੇ ਦੇ ਮੁੱਦੇ ਤੇ ਹੀ ਤੁਰਿਆ ਸੀ। ਇੱਕ ਨਸ਼ੇ ਦਾ ਮੁੱਦਾ, ਇੱਕ ਭਾਈਵਾਰ ਸਾਂਝ ਸਾਂਝ ਰਹਿਣ ਲਈ। ਹੁਣ ਇਹਨਾਂ ਹੋ ਸਕਦਾ ਵੀ ਨਹੀਂ ਤਜਰਬਾ ਹੋ ਸਕਿਆ ਉਹਨਾਂ, ਨਹੀਂ ਕੋਈ ਗੱਲ ਬਣ ਸਕੀ। ਹੁਣ ਕਹਿੰਦੇ ਅਸੀਂ ਕਰਾਂਗੇ, ਤੁਸੀਂ ਕਰੋਗੇ, ਅਸੀਂ ਠੋਕੇ ਤੁਹਾਡੇ ਨਾਲ ਇੱਕ ਮੌਕਾ ਦੀ। ਬਾਕੀ ਲਾਲਜੀਤ ਭੁੱਲਰ ਜੀ ਪੜ੍ਹਿਆ ਲਿਖਿਆ ਮੁੰਡਾ ਵਾ, ਜਾ ਕੇ ਸੈਂਟਰ ਖਬਰ ਸਾਡੀ ਗੱਲ ਠਾਊ ਕੋਈ ਜ਼ਰੂਰ ਠਾਊ, ਉਠਾਉਣੀ ਚਾਹੀਦੀ ਵੀ ਆ, ਨਹੀਂ ਤਾਂ ਫਿਰ ਜਿੱਥੇ ਅੱਗੇ ਇਹਨੇ ਲੰਘ ਗਏ ਫਿਰ ਵੇਖੀ ਜਾਊ ਜੀ। ਅਸੀਂ ਤਾਂ ਆਜ਼ਾਦ ਤੇ ਆਜ਼ਾਦ ਹੀ ਰਹਿਣਾ ਤੇ ਆਜ਼ਾਦ ਗਰੁੱਪ ਆ ਜੀ।
ਠੀਕ ਹੈ।
ਇਹ ਜਿਹੜਾ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਹੈ ਜੀ, ਇਹਦੇ ਤੋਂ ਆਮ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹ ਲਾਲਜੀਤ ਸਿੰਘ ਭੁੱਲਰ ਨੇ ਜੀ। ਉਹ ਅੱਜ ਤਰਨਤਾਰਨ ਹਲਕੇ ਦੇ ਵਿੱਚ ਆਪਣਾ ਰੋਡ ਸ਼ੋਅ ਕੱਢ ਰਹੇ ਆ। ਉਹ ਰੋਡ ਸ਼ੋਅ ਜਿਹੜਾ ਨੂਰਦੀ, ਠਰੂ, ਖਾਰਾ, ਦੂਰ ਜੀ ਨੂੰ ਜਾ ਰਿਹਾ ਤੇ ਇੱਥੇ ਸਾਡੇ ਪਿੰਡ ਵੀ ਆਇਆ ਜੀ, ਆ- ਆ ਰਿਹਾ ਵਾ, ਤੇ ਉਹਨੂੰ ਅਸੀਂ ਰੋਕ ਕੇ ਤੇ ਜੀ ਆਇਆਂ ਨੂੰ ਕਹਿਣ ਨੂੰ ਤਿਆਰ ਹਾਂ ਜੀ, welcome ਉਹਨਾਂ ਦਾ ਕਰਨ ਨੂੰ ਬੈਠੇ ਹਾਂ ਜੀ ਸਾਰੇ ਜਣੇ।
ਜਿਸ ਤਰ੍ਹਾਂ ਵੋਟਾਂ ਆ ਰਹੀਆਂ, ਉਹ ਸਮਰਥਨ ਕੀ ਕੀ ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾਊਗਾ?
ਅਸੀਂ ਪੁਰਜੀ ਪੁਰਜੋਰ ਅਪੀਲ ਲੋਕਾਂ ਨੂੰ ਵੀ ਕਰਾਂਗੇ ਤੇ ਅਸੀਂ ਆਪਣਾ ਜ਼ੋਰ ਵਾਹ ਸਾਰੀ ਲਾਵਾਂਗੇ ਜੀ ਉਹਨਾਂ ਦੇ ਮਗਰ। ਤੇ ਅਸੀਂ ਆਜ਼ਾਦ ਗਰੁੱਪ ਤਰਨਤਾਰਨ ਵੱਲੋਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਆਪਾਂ ਲਾਲਜੀਤ ਭੁੱਲਰ ਜੀ ਨੂੰ ਜਿਤਾ।